ਸਰਦਾਰ ਜੀ ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸ ਵਾਜੀ ਹੋਈ ਹੈ ਕੁਛ ਨਹੀਂ ਅਸੀਂ ਆ ਮਦਰਾਸੀ ਦੋਸਤਾਂ ਵਾਲਾ ਸ਼ੇਰਾ ਵਾਲੇ ਕੇ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀ ਜਦੋਂ ਉਹ ਮੰਗਦਾ ਦੇਖਿਆ ਮੈਂ ਉਹਨੂੰ ਪੁੱਛਿਆ ਕੁੜੀਆਂ ਕਿੱਥੋਂ ਆਈਆਂ ਜਦੋਂ ਵੀਡੀਓ ਬਣਾਣ ਲੱਗੇ ਤਾਂ ਉਹ ਭਜਣਾ ਸ਼ੁਰੂ ਹੋ ਗਈਆਂ ਜਦੋਂ ਭੱਜਿਆ ਮਨ ਉਹ ਮਗਰ ਮੈਂ ਤੁਹੇ ਹੋ ਕਿੱਥੋਂ ਕਿੱਥੋਂ ਆਈਓ ਅਸੀਂ ਰਾਜਸਥਾਨ ਤੋਂ ਆਈਏ ਮੈਂ ਤਾਂ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿਤੋਂ ਕੋਈ ਸਬੂਤ ਨਹੀਂ ਪਟਿਆਲੇ ਕਿੱਥੋਂ ਰਾ ਰਹੇ ਹੋ ਕੋਈ ਪਤੇ ਆ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਔਰ ਜਦੋਂ ਪੰਜੀ ਲਿਖੇ ਕਾਗਜ਼ ਪੜ੍ਹ ਕੇ ਸੁਣਾਉਂਗੇ ਪਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਬੱਚੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆ ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ ਛੋਟੇ ਛੋਟੇ ਬੱਚੇ ਹਨ ਨਾ ਤਾਂ ਉਹਨਾਂ ਦਾ ਕੋਈ ਛੋਟਾ ਬੱਚਾ ਹੈ ਔਰ ਆਪ ਵੀ ਇਹ ਕੁੜੀਆਂ ਨਾ ਬਾ ਲਗੇ 18 ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ ਪਰ ਜਦੋਂ ਤੁਸੀਂ ਗੱ ਸਭ ਵੀਡੀਓਜ਼ ਵਾਸਤੇ ਬਣਾਈ ਹੈ ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾਂ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਸਕੋ ਅਵੇਅਰ ਹੋ ਪੱਛੋ ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਰੋਕਣੀ ਚਾਹਾਂਗਾ ਪੱਛੋ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੈਟ ਦੇਣ ਜਾਂਦਾ ਹੈ ਨੇਚਰਲੀ ਕੋਈ ਬੰਦ ਮਾਰਦਾ ਪੈਂਫਲੈਟ ਦਿੰਦਾ ਤਾਂ ਲੇਡੀਜ਼ ਬਾਹਰ ਆਂਦੀ ਹੈ ਦਿਨ ਦਾ ਟਾਈਮ ਹੁੰਦਾ 11 12 ਵਜੇ ਦਾ ਜਦੋਂ ਇਹ ਚੋਰੀ ਚੁਕਾਰੀ ਕਰਦੇ ਪੈਂਫਲੈਟ ਦੇਣ ਦੇ ਬਹਾਨੇ ਛਪਟਾ ਮਾਰ ਕੇ ਜੇਨ ਖੋ ਕੇ ਬੱਜੇਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨਾਥ ਨਹੀਂ ਪਈ ਜਾਂਦੀ ਸਰਿਆਂ ਬਾਜ਼ਾਰਾਂ ਚ ਕੁਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਹਟ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸ ਬਾਜੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪੁਸਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੈਂ ਅੱਛਾ ਕੌਣ ਨੇ ਭਾਜੀ ਕੁਛ ਨਹੀਂ ਪਤਾ ਇਹੋ ਜਿਹੇ ਲੋਕ ਇਉਰ ਆ ਕੇ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਦੇ ਸਾਹ ਭਸਦੀਆਂ ਨਜ਼ਰ ਆ ਰਹੀਆਂ ਜ ਆਪਾਸ ਦੀ ਨਜ਼ਰ ਆ ਰਹੀਆਂ ਜੀ ਉਹ ਤੁਸੀਂ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਿਆ ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕਾਂ ਨੂੰ ਪਤਾ ਨਹੀਂ ਕਿ ਕਿੰਨੇ ਕੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰਨਾ ਲੋਕੀਆਂ ਨੇ ਇਹ ਕੱਲੇ ਕੱਲੇ ਕੋਈ ਜਾਗੀਰੀ حساب سے ਲੂਦੀ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ 1000 ਤੱਕ ਰੁਪਏ ਤੱਕ ਕੀ ਲੱਗਦਾ ਕਿੰਨੇ ਕੇ ਪੈਸੇ ਲੈ ਲੋਕਾਂ ਤੋਂ ਵੇਟ ਲੈਂਦੀਆਂ ਹੋਣੀਆਂ ਨੂੰ ਵੀ ਲੱਗਦਾ ਵੀ ਕਿਸੇ ਨੇ ੱਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋ ਕਿਥੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਆਹੇ ਇਹ ਕਿਸ ਤਰ੍ਹਾਂ ਦਾ ਕਾਗਜ਼ ਆ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕੋਈ ਸੰਸਥਾ ਕੋਈ ਸੰਸਥਾ ਨਹੀਂ ਇਹ ਪਾਜੀ ਪੜੋ ਇਹਦੇ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਲੰਗਰ ਚੱਲਦਾ ਹੈ ਮੇਰੇ ਘਰੇ ਆ ਕੇ ਆਸ਼ਮ ਦੇ ਜੋ ਕੀ ਮਤਲਬ ਹੈ ਉਹ ਸਾਡੇ ਪਟਿਆਲਾ ਚ ਕਿਸ਼ਤੀ ਦੀ ਕਮੀ ਹੈ ਜੀ ਬਾਰੋਂ ਆ ਕੇ ਉਹਰੇ ਮੰਗਣ ਆ ਰਹੇ ਨੇ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਬਿਲਕੁਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ ਦੇਖਦੇ ਵਲੋਕ ਕਿਦਣਾ ਕਿਤੇ ਅਭੀ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰਦੋ ਇੱਕ ਵਾਰ ਪੂਰ ਜੋਰ ਅਪੀਲ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੇ ਲੋਕਾਂ ਦਾ ਠੱਲ ਪਾਈ ਜਾਏ ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਸ ਆ ਜਾਂਦਾ ਇਹ ਸਾਰਾ ਕੁਝ ਹੋਣਾ ਚਾਹੀਦਾ ਜੀ ਹੋ ਰਿਹਾ ਹੋ ਰਿਹਾ ਆ ਫਿਰਦੀਆਂ ਜੀ ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਓਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਓਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਓਰੇ ਆ ਦੱਸੋ ਕਿੱਥੋਂ ਆਈਆਂ ਤੁਸੀਂ ਯਾ ਬਾਸ ਸੁਣ ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਓਰੇ आ आप हर दिया है की? क्या? क्या पर्ची है तुम्हारे पास काहे का पैसा मांग रहे हो बताओ।, बताओ बताओ काहे का, का पैसा मांग रहे हो बताओ इधर आओ क्यों भाग रहे हो क्यों भाग, भाग रहे हो आप लोग क्यों भाग रहे हो वीडियो नहीं बंद होगा हम भीडिया वाले हैं बताओ कहाँ से पैसे मांग रहे हो कहाँ से आयो आप बताओ आप कहा से आये हो बताओ उसको लो बोलो कौन सा कागज है उसके पास बताओ नहीं कौन सा कागज है कहाँ से आयो आप कैसे पैसे मांग रहे हो आप ਇਹ ਦੇਖੋ ਜੀ ਪਟਿਆਲੇ ਚ ਕੁੜੀਆਂ ਆਈਆਂ ਨੇ ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ ਜਵਾਨ ਉਮਰ ਦੀਆਂ ਕੁੜੀਆਂ ਨੇ ਕਿੱਥੋਂ ਆਪ ਕਹਾਂ ਸੇ ਆਇਓ ਆਪ ਕਹਾਂ ਸੇ ਆਇਓ ਆਪ ਯਹਾਂ ਸੇ ਰਾਜਸਥਾਨ ਤੋਂ ਇਹ ਦਿਖਾਓ ਆਪਕੇ ਪਾਸ ਕੀ ਹੈ ਇਹ ਤਾਂ ਬੁਰਸਾ ਨਹੀਂ ਬੋਲੋਛ ਨਹੀਂ ਉਹ ਕਾise ਪੈਸਾ ਮੰਗ ਰਹੇ ਉਹ ਦਿਖਾਓ ਉਹ ਦਿਖਾਓ ਆਪ ਇਹ ਮੈਂ ਕੀ ਆਪਕੇ ਦਿਖਾਓ ਆ ਪਰਚਾ ਲਈ ਫਿਰਦੀਆਂ ਨੇ ਜੀ ਇਹ ਇਹ ਸਹੀ ਗੱਲ ਆ ਖਾਲੀ ਆ ਖਾਲੀ ਕਾਗਜ਼ ਹੈ ਜੀ ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਕਰਮਕਾਂ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਨਾਚਾਰ ਆ ਤੁਸੀਂ ਸਾਡੀ ਰੱਬ ਤੋਂ ਕਰੋ ਤਾਂ ਰੱਬ ਤੁਸੀਂ ਨਹੀਂ ਆਹੋ ਆਹ ਬੋਲੋ ਕੋਈ ਹਾਂ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਆ ਰੋਕ ਜੀ ਹਟੋ ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ ਰੋਕ ਆਟੋ ਕਿਵੇਂ ਲੈ ਕੇ ਜਾ ਰਿਹਾ ਹਾਂ ਤੂੰ ਕਹਾਂ ਸੇ ਆਇਓ ਬਤਾਓ ਆ ਕਹਾਂ ਸੇ ਆਇਓ ਆਪ ਕਹਾਂ ਸੇ ਆਇਓ ਆਪ ਆਪ ਹੋ ਕਹਾਂ ਕੇ ਰਾਜੇ ਸਾਹ ਸਾ ਯਾ ਪੰਜਾਬ ਮੇਂ ਕਿਆ ਕਰਨੇ ਆਇਓ ਆਂ ਤੁਹਾਂ ਕੋ ਪਤਾ ਯਹਾਂ ਪੇ ਕਿਤਨੀ ਲੂਟ ਖੂਟ ਹੋ ਰਹੀ ਹੈ ਕਿਆ ਕਰ ਰਹੇ ਹੋ ਯਾ ਕਿਆ ਲਿਖਾ ਹੋਇਆ ਕਿਆ ਸਾਈਨਾ ਯੇ ਆ ਦੇਖੋ ਜੀ ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ ਆਟੋ ਸਾਈਡ ਤੇ ਲਾ ਓਏ ਆਟੋ ਸਾਈਡ ਤੇ ਲਾ ਆਟੋ ਸਾਈਡ ਤੇ ਲਾ ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ ਪਤਾ ਨਹੀਂ ਕਿੱਥੋਂ ਰਾਜਸਥਾਨ ਤੋਂ ਦਸ ਰਹੀਆਂ ਨੇ ਆ ਜਦੋਂ ਗੱਲ ਕਰਦੇ ਆਂ ਤਾਂ ਭੱਜਦੀਆਂ ਨੇ ਗੱਲ ਵੀ ਨਹੀਂ ਕਰਦੀਆਂ ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ ਅਨੁਰਾਗ ਜੀ ਇਹ ਦੇਖੋ ਇਹ ਕੁੜੀਆਂ ਇਹ ਇਹ ਜਿਹੜਾ ਲੁੱਟਾਂ ਖੋਹਾਂ ਹੋ ਰਹੀਆਂ ਨੇ ਆ ਇਸ ਤਰ੍ਹਾਂ ਦਾ ਕੰਮ ਆ ਆ ਤੁਸੀਂ ਦੇਖ ਸਕਦੇ ਹੋ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ ਇਦਾਂ ਦਾ ਲਿਖ ਕੇ ਇਹ ਤੁਸੀਂ ਵੀਡੀਓ ਲੈ ਰਹੇ ਹੋ ਇੱਕ ਬਾਤ ਤਾਂ ਸੁਣਾਓ ਤੁਸੀਂ ਆਪ ਵੀਡੀਓ ਬੰਦ ਕਰੋ ਫਿਰ ਬਾਤ ਸੁਣਾਇਗੀ ਨਹੀਂ ਨਹੀਂ ਆਪਾਸ ਬਤਾਓ ਵੀਡੀਓ ਦੇ ਸਾਹਮਣੇ ਬਾਤ ਬਤਾਓ ਇਹ ਕਹਾਂ ਸੇ ਆਏ ਹੋ ਆਪ ਕਹਾਂ ਤੇ ਆਪਕੋ ਪਰਮਿਸ਼ਨ ਹੈ ਆਪਕੇ ਪਾਸ ਕੌਨਸੀ ਪਰਮਿਸ਼ਨ ਹੈ ਯਹਾਂ ਪੇ ਆ ਕੇ ਪੈਸੇ ਮੰਗਣੇ ਕੀ ਸੁਣਾ ਰਹੇ ਬਈ ਵੀਡੀਓ ਤਾਂ ਵੀਡੀਓ ਕੇ ਸਾਥ ਚਲੇਗੀ ਟੀਵੀ ਪੇ ਚਲੇਗੀ ਬਤਾਓ ਆਪ ਕੌਨ ਹੋ ਹਮਾਰੇ ਸ਼ਹਿਰ ਮੇ ਤਰੀ ਲੂਟ ਪਾਟ ਹੋ ਰਹੀ ਹੈ ਆਪਕੀ ਵਜਹ ਸੇ हाँ बिल्कुल आप कौन हो, तो हो कहाँ से आयो क्या आपका आधार कार्ड क्या है आपके पास कहाँ पे आपके बात सुनो हाँ कहाँ से आयो वीडियो नहीं बंद होगा वीडियो नहीं बंद होगा ਕਹਾਂ ਤੋਂ ਭੱਜਣ ਲੱਗੀਆਂ ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ ਭੱਜਣ ਲੱਗੀਆਂ ਨੇ ਪੰਜ ਚਾਰ ਸਾਈਨ ਕਿਤੇ ਹੋਏ ਨੇ ਲੋਕਾਂ ਕੋਲੋਂ ਪੈਸੇ ਮੰਗਦੇ ਨੇ ਪੈਸੇ ਮੰਗਣ ਤੋਂ ਬਾਅਦ ਉਹਨਾਂ ਨੂੰ ਕਈ ਵਾਰ ਘਰਾਂ 'ਚ ਵੀ ਲੈ ਜਾਂਦਾ ਸਰਿਆਮ ਸੜਕ 'ਤੇ ਫਿਰ ਰਹੀਆਂ ਨੇ ਇਹ ਕੁੜੀਆਂ ਜਵਾਨ ਉਮਰ ਦੀਆਂ ਕੁੜੀਆਂ ਨੇ ਛੋਟੀ ਉਮਰ ਦੀਆਂ ਕੁੜੀਆਂ ਨੇ ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ ਕੌਣ ਪੰਜਾਬ ਪੰਜਾਬ ਦੇ ਵਿੱਚ ਇਹੋ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਸੋ ਕੌਣ ਹੋ ਜੀ हाँ जो तुम देख सकते दे हो अरे बताओ किस वजह से पैसे मांग रहे हो आप कौन सा बहन भाई के लिए आपके राजस्थान में क्या नहीं है बताओ आप तो जो आप पंजाब में आए हो बात सुनो बताओ। भाई बहन के लिए मांग रहे हो भीख मांग रहे हो क्या मांग रहे हो वीडियो ले ले। लेने चल रहे हैं बिल्कुल वीडियो लेने चल रहे हैं हमारे पटियाला में इतना लूटपाट हो रहा है हां बोलो बोलो ऊपरो देखो जी ਗੱਲ ਕਰਨ ਦਾ ਤਰੀਕਾ ਦੇਖ ਲੋ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਛੋਟੀ ਉਮਰ ਦੀਆਂ ਕੁੜੀਆਂ ਇਹਨਾਂ ਦੀ ਹਿੰਮਤ ਦੇਖ ਲੋ ਇੰਨੇ ਲੋਕੀ ਲੋਕਲ ਖੜੇ ਨੇ ਪਰ ਕਿਸੇ ਤਰ੍ਹਾਂ ਦਾ ਡਰ ਪਾਉਣਾ ਨਹੀਂ ਦੇਖਿਆ ਜਾ ਰਿਹਾ ਬਹਿਸ ਬਾਜੀ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਨ ਦਾ ਜਿਹੜਾ ਕੀ ਹੈ ਉਹਰੇ ਦਿਖਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤਾਂ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ ਕੌਣ ਨੇ ਇਹ ਕੌਣ ਨੇ ਕਿੱਥੋਂ ਆਈਆਂ ਨੇ ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬੰਦਾ ਹੈ ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ ਹਾਂ ਜੀ ਬਤਾਓ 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 ਚਲ ਵੀਡੀਓ ਥੋੜੇ سے ਬੰਦ ਕਰ ਦੋ আরে ਵੀਡੀਓ ਚੱਲੇਗਾ ਕਿਉਂ ਵੀਡੀਓ ਬੰਦ ਕਰਦੇ ਆਪਾਂ ਚਿਹਰਾ ਨਸ਼ਰ ਹੋਗਾ ਸਾਰੇ ਚਿਹਰੇ ਮੇਂ ਆਪ ਕੌਣੋਂ ਕਾਹਸੇ ਆਏ ਹੋ ਹਾਂ ਕੌਣੋਂ ਕਾਹਸੇ ਆਏ ਹੋ ਆਪ ਕੁਛ ਵੀ ਨਹੀਂ ਹੈ ਭੱਜ ਕੇ ਪਹਿਲਾਂ ਭੱਜੀਆਂ ਹੁਣ ਫੇਰ ਭੱਜ ਰਹੀਆਂ ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚਲੀਆਂ ਜਾਂਦੀਆਂ ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਤੁਹਾਡਾ ਪਰਿਵਾਰ ਕਾ ਹੈ ਆਪਕੇ ਸਾਥ ਕੌਣ ਹੈ ਕਹਾਂ ਰਹ ਰਹੇ ਹੋ ਆਪ ਦਾਣਾ ਮੰਡੀ ਰੁਕੇ ਕਹਾਂ ਰੁਕੇ ਹੋ ਆਪ ਦਾਣਾ ਮੰਡੀ ਕੌਨਸੀ ਦਾਣਾ ਮੰਡੀ ਕਹਾਂ 'ਤੇ ਦਾਣਾ ਮੰਡੀ ਨਹੀਂ ਆਪਕੇ ਪਾਸ ਕੋਈ ਆਈਡੀ ਹੈ ਆਪਕੇ ਪਾਸ ਕੀ ਆਈਡੀ ਹੈ ਆਪਕੇ ਪਾਸ ਕਹਾਂ ਸੇ ਮੰਮੀ ਕੇ ਪਾਸੋਂ ਬਾਜ਼ਾਰ ਮੇਂ ਆਪ ਘੁੰਮ ਰਹੇ ਹੋ ਪੈਸੇ ਮੰਗਤੇ ਫਿਰ ਰਹੇ ਹੋ ਆਪਕੇ ਪਾਸ ਕੋਈ ਆਈਡੀ ਹੈ ਕਹਾਂ ਸੇ ਹੋ ਆਪ ਕਹਾਂ ਸੇ ਹੋ ਆਪ ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾ ਹੋਣੀਆਂ ਰੁਕੀਆਂ ਜਾ ਸਕਣ ਆ ਫੇਰ ਤੁਹਾਨੂੰ ਕਿਹੜਾ ਦੱਸਦਾ ਆ ਛੋਟੀ ਛੋਟੀ ਦੀਆਂ ਮੁੰਡੀਆਂ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ ਆਹ ਜਿਹਾ ਕਾਗਜ਼ ਲੈ ਕੇ ਇੱਕ ਸੈਂਪਲ ਜਿਹਾ ਪੈਸੇ ਮੰਗਦੇ ਆ ਦੇਖਿਆ ਜਾ ਸੁਚੇਤ ਰਹੋ